ਤੋ ਸਭ ਅੱਜ ਟੰਡੂ ਦੇ ਕਰਨ ਸਰਕਾਰੀ ਸਕੂਲ ਦੇ ਵਿੱਚ ਪੌਦੇ ਲਗਾਏ ਗਏ ਹਨ ਨਾਲ ਕਹਿਦੀ ਇਹ ਤਾਂ ਜਿੱਕਰ ਨਸ਼ਾ ਵਿਰੁੱਧ ਰੈਲੀ ਕੀਤੀ ਜਾ ਰਹੀ ਕੀ ਹੈ ਅਸੀਂ ਅੱਜ ਮਾਨਯੋਗ ਪੰਜਾਬ ਐਡਮਿਨ ਹਾਈ ਕੋਰਟ ਦੀ ਹਦਾਇਤ ਦੇ ਮੁਤਾਬਕ ਇੱਕ ਰੁੱਖ ਮਾਂ ਦੇ ਨਾਮ ਦੇ ਪੰਗ ਵਿੱਚ ਦਿੱਤੇ ਸਕੂਲ ਦੇ ਵਿੱਚ ਆਏ ਸਾਨੂੰ ਇਹ ਹੀ ਲੱਗਿਆ ਵੀ ਸਕੂਲ ਚ ਲਾਵਾਂਗੇ ਤਾਂ ਬੱਚੇ ਉਹਨਾਂ ਜਿਹੜੇ ਪਲਾਂਟੇਸ਼ਨ ਹੋਊਗੀ ਟੀਚਰ ਦੇ ਕੋਆਪਰੇਸ਼ਨ ਨਾਲ ਇਹਨਾਂ ਨੂੰ ਪ੍ਰੋਪਰ ਮੇਨਟੇਨ ਕਰ ਸਕਣਗੇ ਤਾਂ ਕਿ ਇਹ ਇਨਨ ਨੂੰ ਪਾਣੀ ਦਿੱਤਾ ਜਾ ਸਕਿਆ ਟਾਈਮ ਟਾਈਮਸ ਤੇ ਬਾਕੀ ਇਹਨਾਂ ਦੀ ਪ੍ਰੋਪਰ ਪਰਬਿਸ਼ ਹੋ ਸਕੇ ਬਾਕੀ ਨਸ਼ੇ ਦੇ ਵਿਰੁੱਧ ਅਸੀਂ ਸਕੂਲ ਪਹਿਲਾਂ ਡੀਓ ਸਾਹਿਬ ਨੂੰ ਵੀ ਕਿਹਾ ਬੀਦੀ ਸਾਹਿਬ ਨੂੰ ਵੀ ਕਿਹਾ ਮੈਡਮ ਨੇ ਵੀ ਕਿਤੇ ਸੈਮੀਨਾਰ ਕਾਲਜ ਦੇ ਵਿੱਚ ਹਾਂਜੀ ਜੀ ਸਰ ਤੇ ਗੁਰਨਾਨਕ ਕਾਲਜ ਦੇ ਵਿੱਚ ਉਹ ਇਹੀ ਹੈ ਜੋ ਕੋਰਟ ਦੇ ਵਿੱਚ ਅਸੀਂ ਅੱਜਕੱਲ ਫੇਸ ਕਰ ਰਹੇ ਹਾਂ ਵੀ ਬਹੁਤ ਬੱਚੇ ਸਾਡੇ ਮਿਸ ਗਾਈਡਡ ਹੋ ਰਹੇ ਨੇ ਤੇ ਨਸ਼ੇ ਦੇ ਆਦੀ ਹੋ ਰਹੇ ਨੇ ਜੋ ਕਿ ਆਉਣ ਵਾਲੇ ਸਮਾਜ ਲਈ ਬੜੀ ਖਤਰਨਾਕ ਹੈ ਅਸੀਂ ਸਾਰੇ ਬੱਚਿਆਂ ਨੂੰ ਸਾਰੇ ਟੀਚਰ ਸਾਹਿਬਾਨ ਨੂੰ ਐਜੂਕੇਸ਼ਨ ਡਿਪਾਰਟਮੈਂਟ ਦੇ ਜੋ ਆਦੇਦਾਰ ਆਏ ਨੇ ਇਹਨਾਂ ਨੂੰ ਬੇਨਤੀ ਕਰਾਂਗੇ ਕਿ ਅਸੀਂ ਮੈਕਸਿਮਮ ਕੋਸ਼ਿਸ਼ ਕਰੀਏ ਕਿ ਸਾਡੇ ਬੱਚੇ ਇਸ ਦੇ ਵਿੱਚ ਲਿਪਟ ਨਾ ਹੋਣ। ਉਹਨਾਂ ਕਿਸਮੀਆਂ ਜਿਹੜਾ ਮੈਂ ਕਹੂੰਗਾ ਜਿਵੇਂ ਜਿਨ੍ਹਾਂ ਦੇ ਬੱਚੇ ਨਸ਼ਿਆਂ ਦੀ ਜ਼ਬਰਦਸਤ ਵਿੱਚ ਪਾ ਚੁੱਕੇ ਤੇ ਉਹ ਬੱਚੇ ਨਿਕਲ ਨਾ ਹੋਣ। ਉਹ ਉਹਨਾਂ ਦੇ ਇਹੀ ਹੈ ਡੀਡਿਕਸ਼ਨ ਸੈਂਟਰ ਚੱਲਦੇ ਨੇ। ਮੈਨੂੰ ਜੈ ਮੈਡਮ ਜਿਹੜੇ ਡੀਐਲਐਸ ਦੇ ਸੈਕਟਰੀ ਨੇ ਇਹਨਾਂ ਨੂੰ ਆਕੇ ਜਦੋਂ ਮਰਜ਼ੀ ਉਹਨਾਂ ਦੇ ਪੇਰੈਂਟਸ ਮਿਲਣ ਅਸੀਂ ਉਹਨਾਂ ਦੀ ਹਰ ਤਰ੍ਹਾਂ ਦੀ ਮਦਦ ਕਰਾਂਗੇ ਡੀ ਐਡਿਕਸ਼ਨ ਸੈਂਟਰ ਦੀ ਲੋੜ ਹੋਊਗੀ ਤਾਂ ਉੱਥੇ ਜਿਵੇਂ ਸਿਵਲ ਹਸਪੀਟਲ 'ਚ ਕੋਈ ਲੋੜ ਹੋਊਗੀ ਉਹ ਵੀ ਕਰਾਂਗੇ ਤੇ ਕੋਈ ਕਾਉਂਸਲਿੰਗ ਦੀ ਲੋੜ ਹੋਊਗੀ ਤਾਂ ਸਾਡੇ ਕੋਲੇ ਕਾਉਂਸਲਰ ਵੀ ਨੇ ਲੀਗਲੇਟ ਦੇ ਵਿੱਚ ਤੇ ਉਹਨਾਂ ਦੀ ਮਦਦ ਨਾਲ ਅਸੀਂ ਕੋਸ਼ਿਸ਼ ਕਰਾਂਗੇ ਬੱਚੇ ਇਸ ਗਲਦਲ ਤੋਂ ਬਾਹਰ ਆਉਣ ਪਰ ਇਸ ਤਰ੍ਹਾਂ ਦੇ ਬੱਚਿਆਂ ਨੂੰ ਜੇਣਾ ਟਾਈਮ ਤਾਂ ਦੇ ਸਕਦੇ ਨੇ ਕਿਵਾਰ ਅੱਜਕੱਲ ਬੱਚੇ ਇੱਕ ਜਾਂ ਦੋ ਬੱਚੇ ਨੇ ਸਾਰੇ ਪੇਰੈਂਟਸ ਤੇ ਉਹ ਸ਼ੁਰੂ ਚੇ ਕਰਦੇ ਨੇ ਸੋਚਦੇ ਨੇ ਵੀ ਬੱਚਾ ਸ਼ਾਇਦ ਆਪ ਦਾ ਸੁਧਰ ਜੇ ਔਰ ਕਈ ਵਾਰ ਟਾਈਮ ਅਸੀਂ ਇੰਨਾ ਪਾ ਲੈਂਦੇ ਆ ਉਹਦੇ ਨਾਲ ਬੱਚੇ ਨੂੰ ਉਸ ਤੋਂ ਨਿਕਲਣਾ ਨਸ਼ੇ ਦੀ ਆਦਤ ਤੋਂ ਨਿਕਲਣਾ ਮੁਸ਼ਕਲ ਹੋ ਜਾਂਦਾ ਜਦੋਂ ਵੀ ਪੇਰੈਂਟਸ ਨੂੰ ਸ਼ੱਕ ਹੋਵੇ ਤਾਂ ਜਰੂਰ ਚਾਹੇ ਬੱਚੇ ਨੂੰ ਦੱਸਣ ਚਾਹੇ ਨਾ ਦੱਸਣ ਉਹਦੀ ਉੱਥੇ ਕਾਉਂਸਲਿੰਗ ਸਟਾਰਟ ਕਰਾਂ ਤੇ ਮੈਡੀਕਲ ਏਡ ਲੈਂਡ दिल्ली क्राइम नेशनल न्यूज़ नजर सफर